ਵੀ ਪਰਮਾਤਮਾ ਦੇ ਨਾਲ ਪਿਆਰ ਪਿਆ, ਇਹ ਟੁੱਟਣਾ ਨਹੀਂ ਚਾਹੀਦਾ। ਇੱਥੇ ਫਿਰ ਗੁਰਮੁਖ ਬੇਨਤੀ ਕਰਦੇ ਸਨਮੁਖ ਹੋ ਕੇ, ਆਂਹਦੇ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਤੇ ਆਂਹਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਥੇ ਜਦੋਂ ਆਪਾਂ ਪ੍ਰਵੇਸ਼ ਹੋਣ ਪਾਉਣ ਵਿੱਚ ਆਂਹਦੇ ਇੱਥੋਂ ਤੁਹਾਡਾ ਖੇਲ ਸ਼ੁਰੂ ਹੋਣਾ ਹੈ। ਤੇ ਜਦੋਂ ਤੁਸੀਂ ਕੱਪੜਾ ਪਹਿਨ ਲਿਆ ਤੇ ਆਪਣਾ ਧਿਆਨ ਮੋਖ ਦੁਆਰ ਵਿੱਚ ਰੱਖਣਾ ਹੈ। ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਐਸਾ ਫਿਰ ਜਦੋਂ ਗੁਰਮੁਖ ਵਿਚਰਦੇ ਨੇ, ਦੇਖਦੇ ਨੇ ਤੇ ਉਹਨਾਂ ਨੂੰ ਸਾਰੇ ਪਾਸੇ ਹਰੀ ਦਿਸਦਾ ਹੈ। ਤੇ ਜਦੋਂ ਦੇਖਦੇ ਤੇ ਉਹ ਕਹਿੰਦੇ ਨੇ ਅੰਦਰ ਇਹੋ ਜਗਤ ਹੈ, ਗੁਰਬਿਨ ਘੋਰ ਅੰਧਾਰ, ਕਿ ਸਾਰੇ ਪਾਸੇ ਹਰੀ ਹੈ, ਪਰਮਾਤਮਾ ਹੈ। ਤੇ ਉਹ ਸੰਸਾਰ ਵਿੱਚ ਵਿਚਰਦੇ ਹੋਏ ਜਦੋਂ ਕਰਮ ਕਰਦੇ ਫਿਰ ਉਹਨਾਂ ਦਾ ਲੇਖਾ ਨਹੀਂ ਲਿਖਿਆ ਜਾਂਦਾ। ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ, ਨਾਨਕ ਏਵੇ ਜਾਣੀਏ ਸਭ ਆਪੇ ਸਚਿਆਰ। ਸੋ ਇਸ ਤਰ੍ਹਾਂ ਗੁਰਮੁਖ ਆਉਂਦੇ ਨੇ, ਹੁਕਮ ਦੇ ਵਿੱਚ ਰਹਿੰਦੇ ਨੇ, ਖੇਲਦੇ ਨੇ ਤੇ ਵਾਪਸ ਆਪਣੇ ਘਰ ਜਾਂਦੇ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਮਾਲਕ ਸੱਚੇ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਆਪਣਾ ਇਹ ਜਿਹੜਾ ਜੀਵਨ ਹੈ ਇਸ ਨੂੰ ਬਤੀਤ ਕਰਨ ਦਾ ਢੰਗ ਸਿੱਖਣਾ ਹੈ। ਸੰਸਾਰ ਦੇ ਵਿੱਚ ਵਿਚਰਦੇ ਹੁਣ ਆਪਾਂ ਨੂੰ ਪਤਾ ਤਾਂ ਲੱਗਿਆ ਕਿ ਜਨਮ ਹੈ, ਅੰਤ ਹੋਣਾ ਹੈ, ਪਰ ਜਨਮ ਤੋਂ ਲੈ ਕੇ ਅੰਤ ਤੱਕ ਜਿਹੜਾ ਜੀਵਨ ਦਾ ਸਫ਼ਰ ਹੈ ਉਹ ਗੁਰੂ ਦੀ ਮੱਤ ਅਨੁਸਾਰ ਆਪਾਂ ਜੀਣਾ ਹੈ। ਇਸ ਵਾਸਤੇ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਦੱਸਦੇ ਨੇ ਕਿ ਆਪਾਂ ਸਿੱਖਣਾ ਹੈ ਮੱਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਤਾਂ ਜੁਗਤ ਨਾਹੀ। ਆਪਾਂ ਜੀਵਨ ਤਾਂ ਜਿਉ ਰਹੇ ਹਾਂ, ਪਰ ਇਹ ਜੀਵਨ ਦੀ ਜੁਗਤ ਨਹੀਂ ਹੈ। ਜਿਸ ਤਰ੍ਹਾਂ ਆਪਾਂ ਆਮ ਜੀਵਨ ਦੇਖ ਕੇ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ, ਤੇ ਜਦੋਂ ਇਹ ਜੀਵਨ ਦੀ ਜਾਚ ਸਿੱਖ ਲਈ, ਫਿਰ ਜਦੋਂ ਸਵੇਰੇ ਉੱਠਦੇ ਤੇ ਆਂਹਦੇ ਨੇ ਫਿਰ ਜੀਵਨ ਦਾ ਆਧਾਰ ਕੀ ਬਣ ਜਾਂਦਾ ਹੈ? ਤੇ ਜੀਵਨ ਦਾ ਆਧਾਰ ਬਣ ਜਾਂਦਾ ਕਿ ਮੈਂ ਸੰਸਾਰ ਵਿੱਚ ਆਇਆ, ਮੈਂ ਨਾਮ ਨੂੰ ਪ੍ਰਾਪਤ ਕਰਨਾ ਹੈ, ਨਾਮ ਨਾਲੋਂ ਮੇਰੀ ਲਿਵ ਨਹੀਂ ਟੁੱਟਣੀ ਚਾਹੀਦੀ। ਉਹ ਫਿਰ ਜਦੋਂ ਸੁਬਾਹ ਉੱਠਦੇ ਨੇ, ਉਹਨਾਂ ਦੇ ਜੀਵਨ ਦਾ ਆਧਾਰ ਕੀ ਹੁੰਦਾ ਹੈ? ਪਦਾਰਥ ਨਹੀਂ ਆਧਾਰ ਹੁੰਦੇ ਉਹਦੇ। ਆਂਹਦੇ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਦੋਂ ਨਾਮ ਨੂੰ ਆਧਾਰ ਬਣਾ ਲੈਂਦੇ ਨੇ, ਉਹਨਾਂ ਦੇ ਅੰਦਰ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਉਹ ਪੈਦਾ ਨਹੀਂ ਹੁੰਦੀ।
ਤੇ ਜਦੋਂ ਭੁੱਖ ਪੈਦਾ ਹੁੰਦੀ, ਮਨ ਨੂੰ ਸੁੱਖ ਮਿਲਦਾ ਹੈ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਤੇ ਫਿਰ ਉਹ ਗੁਰੂ ਦਾ ਧੰਨਵਾਦ ਕਰ ਦਿੰਦੇ ਨੇ, ਕਹਿੰਦੇ ਨੇ ਗੁਰੂ ਨੇ ਕਿਰਪਾ ਕੀਤੀ, ਸਾਨੂੰ ਇਹ ਮੱਤ ਦੇ ਦਿੱਤੀ, ਕੁਰਬਾਨ ਕੀਤਾ ਗੁਰੂ ਵਿੱਟੋਂ ਜਿਸ ਦੀਆਂ ਇਹ ਵਡਿਆਈਆਂ। ਤੇ ਫਿਰ ਉਹ ਆਪਾਂ ਨੂੰ ਦੱਸਦੇ ਨੇ, ਕਹਿੰਦੇ ਕਹੇ ਨਾਨਕ ਸੁਣੋ ਸੰਤੋ, ਆਪਾਂ ਨੂੰ ਕਹਿੰਦੇ ਨੇ, ਕਹਿੰਦੇ ਸ਼ਬਦ ਧਰੋ ਪਿਆਰੋ, ਕਹਿੰਦੇ ਤੁਸੀਂ ਵੀ ਨਾਲ ਪਿਆਰ ਪਾਓ। ਜੋ ਸ਼ਬਦ ਨਾਲ ਪਿਆਰ ਪਾਓਗੇ ਤੇ ਜੀਵਨ ਦਾ ਆਧਾਰ ਨਾਮ ਬਣ ਜਾਏਗਾ ਤੇ ਤ੍ਰਿਸ਼ਨਾ ਖਤਮ ਹੋ ਜਾਏਗੀ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਫਿਰ ਸਾਡੇ ਜੀਵਨ ਦੀ ਰੂਪ ਰੇਖਾ ਬਦਲ ਜਾਂਦੀ ਹੈ। ਫਿਰ ਉਹ ਜਦੋਂ ਸ਼ਬਦ ਨਾਲ ਜੁੜ ਗਏ, ਨਾਮ ਨਾਲ ਜੁੜ ਗਏ, ਫਿਰ ਉਹ ਕਿਰਤ ਕਰਦੇ ਨੇ, ਵਿਚਰਦੇ ਨੇ, ਫਿਰ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਇਸ ਵਾਸਤੇ ਆਪਾਂ ਇਹ ਕੋਸ਼ਿਸ਼ ਕਰਨੀ ਹੈ, ਆਪਣਾ ਜਿਹੜਾ ਜੀਵਨ ਹੈ ਗੁਰੂ ਦੀ ਮੱਤ ਅਨੁਸਾਰ ਜੀਣ ਦਾ ਨੂੰ ਆਪਾਂ ਸਫਲ ਕਰਨਾ ਹੈ। ਸੋ ਮਹਾਰਾਜ ਕਿਰਪਾ ਕਰਨ, ਆਪਾਂ ਕੋਸ਼ਿਸ਼ ਕਰਾਂਗੇ, ਫਿਰ ਨਾਲ ਕੱਲ੍ਹ ਨੂੰ ਪ੍ਰੈਕਟੀਕਲੀ ਹੋਰ ਅੱਗੇ ਸਿੱਖਾਂਗੇ। ਸੋ ਆਪਣਾ ਜੀਵਨ ਨੂੰ ਸਫਲ ਬਣਾਈਏ। ਬੜਾ ਅਨਮੋਲ ਹੈ, ਬੜੇ ਚਿਰ ਬਾਅਦ ਮਿਲਿਆ ਹੈ, ਮੌਕਾ ਹੈ, ਲਾਹਾ ਮਿਲਿਆ ਹੈ, ਮਸਾਂ ਆਪਾਂ ਪਹੁੰਚੇ ਹਾਂ, ਕਿੱਥੋਂ ਕਿੱਥੋਂ ਚੱਲਦੇ ਆਏ ਹਾਂ, ਇਸ ਦਾ ਲਾਹਾ ਖੱਟੋ। ਇਸ ਕਰਕੇ ਗੁਰੂ ਦੀ ਮੱਤ ਲੈ ਕੇ ਹੀ ਜੀਵਨ ਸੁਖੀ ਹੋ ਸਕਦਾ ਹੈ। ਤਜੋ ਸਿਆਣਪ ਸੁਰ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਸੋ ਇੰਨੀਆਂ ਕੁ ਬੇਨਤੀਆਂ ਨੇ। ਆਪ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।